ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋ। ਸੋ ਇਸ ਵੇਲੇ ਦੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਅਠਾਹਠ ਦਿਨ ਪਹਿਲਾਂ ਇੱਕ ਪਿਓ ਨੇ ਆਪਣੀ ਧੀ ਦੇ ਹੱਥ ਬੰਨ੍ਹ ਕੇ ਉਸ ਨੂੰ ਨਹਿਰ 'ਚ ਸੁੱਟਤਾ ਸੀ। ਪਿਓ ਨੇ ਉਸ ਦਾ ਕਤਲ ਕਰਤਾ ਸੀ ਆਪਣੇ ਵੱਲੋਂ ਔਰ ਪੁਲਿਸ ਨੇ ਉਸ ਨੂੰ ਉਸ ਕਤਲ ਕੇਸ 'ਚ ਗ੍ਰਿਫਤਾਰ ਵੀ ਕਰ ਲਿਆ ਸੀ, ਪਰ ਅਠਾਹਠ ਦਿਨ ਬਾਅਦ ਉਹ ਕੁੜੀ ਸਾਹਮਣੇ ਆ ਗਈ ਹੈ ਜੀ। ਬਿਲਕੁਲ ਇਹ ਸਨਸਨੀਖੇਜ ਮਾਮਲਾ ਸਾਹਮਣੇ ਆਇਆ। ਆਮ ਤੌਰ ਦੇ ਉੱਤੇ ਫਿਲਮਾਂ 'ਚ ਇੱਦਾਂ ਹੁੰਦਾ, ਪਰ ਅਸਲ ਜ਼ਿੰਦਗੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਕਿਸ ਤਰੀਕੇ ਦੇ ਨਾਲ। ਇਹ ਵਾਇਰਲ ਵੀਡੀਓ ਦੇਖ ਕੇ ਤੁਹਾਡੇ ਜ਼ਿਹਨ 'ਚ ਆ ਗਈ ਹੋਗੀ ਘਟਨਾ। ਅਠਾਹਠ ਦਿਨ ਪਹਿਲਾਂ ਇਸ ਲੜਕੀ ਦਾ ਹੱਥ ਪੈਰ ਬੰਨ੍ਹ ਕੇ ਉਸਦੇ ਪਿਓ ਨੇ ਉਸ ਨੂੰ ਨਹਿਰ 'ਚ ਸੁੱਟ ਦਿੱਤਾ ਸੀ, ਕਿਉਂਕਿ ਉਸ ਨੂੰ ਸ਼ੱਕ ਸੀ ਕਿ ਉਸ ਦੀ ਧੀ ਦੇ ਜਿਹੜੇ ਸੰਬੰਧ ਕਿਸੇ ਨਾਲ ਹੈ। ਬਸ ਇਸੇ ਗੱਲ ਤੋਂ ਖਫਾ ਹੋ ਕੇ ਉਸਨੇ ਆਪਣੀ ਧੀ ਨੂੰ ਨਹਿਰ 'ਚ ਸੁੱਟਤਾ, ਬਕਾਇਦਾ ਵੀਡੀਓ ਬਣਾਈ ਸੀ, ਜਿਸ ਤੋਂ ਬਾਅਦ ਇਸ ਦੇ ਪਿਓ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ ਹੈਰਾਨੀ ਦੀ ਗੱਲ ਹੈ ਕਿ ਅਠਾਹਠ ਦਿਨ ਬਾਅਦ ਲੜਕੀ ਸਾਹਮਣੇ ਆਈ ਹੈ ਔਰ ਉਸਨੇ ਪੁਲਿਸ ਕੋਲ ਜਾਣ ਦੀ ਬਜਾਏ ਇੱਕ ਮੀਡੀਆ ਅਦਾਰੇ ਦਾ ਸਹਾਰਾ ਲਿੱਤਾ, ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਹੈ, ਕਿਹਾ ਕਿ ਭਾਈ ਮੈਂ ਤਾਂ ਜਿੰਦਾ ਵਾਂ, ਔਰ ਉਸਨੇ ਪੂਰੀ ਕਹਾਣੀ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਉਸਨੂੰ ਨਹਿਰ 'ਚ ਸੁੱਟਿਆ ਗਿਆ ਸੀ ਤੇ ਅੱਗੇ ਜਾ ਕੇ ਉਸ ਦਾ ਜਿਹੜਾ ਸਿਰ ਹੈ ਉਹ ਕਿਸੇ ਪੱਥਰ ਦੇ ਨਾਲ ਟਕਰਾ ਗਿਆ ਤੇ ਉਹ ਕਿਨਾਰੇ ਤੇ ਪਹੁੰਚ ਚੁੱਕੀ ਸੀ। ਇਸ ਤੋਂ ਬਾਅਦ ਉਹ ਢਾਈ ਮਹੀਨੇ ਦੇ ਕਰੀਬ ਲਗਭਗ ਜਿਹੜਾ ਵਾ ਕਿਸੇ ਪਿੰਡ ਦੇ ਵਿੱਚ ਰਹੀ, ਉੱਥੇ ਉਹਦੀ ਤਬੀਅਤ ਖਰਾਬ ਰਹੀ ਤੇ ਹੁਣ ਤਬੀਅਤ ਦਰੁਸਤ ਹੋਣ ਤੋਂ ਬਾਅਦ ਉਹ ਮੀਡੀਆ ਦੇ ਜ਼ਰੀਏ ਆਪਣਾ ਪੱਖ ਰੱਖ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਪਿਓ ਨੇ ਉਸ ਨੂੰ ਹੱਥ ਪੈਰ ਬੰਨ੍ਹ ਕੇ ਨਹਿਰ 'ਚ ਸੁੱਟਤਾ ਸੀ, ਉਸ ਦੇ ਪ੍ਰਤੀ ਉਸ ਦਾ ਮਨ ਜਿਹੜਾ ਵਾ ਹੁਣ ਨਰਮ ਪੈ ਗਿਆ। ਯਾਨੀ ਕਿ ਕਹਿੰਦੇ ਨੇ ਕਿ ਧੀ ਤੇ ਪਿਓ ਦਾ ਰਿਸ਼ਤਾ ਵੱਖਰਾ ਹੁੰਦਾ। ਪਿਓ ਨੇ ਭਾਵੇਂ ਜਿੰਨਾ ਮਰਜ਼ੀ ਜ਼ੁਲਮ ਕੀਤਾ ਹੈ, ਪਰ ਧੀ ਦੀ ਸੋਚ ਪਿਓ ਦੇ ਪ੍ਰਤੀ ਬਦਲੀ ਹੋਈ ਨਜ਼ਰ ਆ ਰਹੀ ਹੈ ਔਰ ਉਹ ਆਪਣੇ ਪਿਓ ਨੂੰ ਬਾਹਰ ਕੱਢਣਾ ਚਾਹੁੰਦੀ ਹੈ ਜੇਲ੍ਹ ਚੋਂ। ਸੋ ਇਸ ਲੜਕੀ ਨੇ ਹੁਣ ਇਹ ਵੀ ਮੰਗ ਕੀਤੀ ਹੈ ਕਿ ਉਸ ਦੇ ਪਿਓ ਨੂੰ ਰਿਹਾ ਕੀਤਾ ਜਾਵੇ ਔਰ ਉਸਨੇ ਕਿਹਾ ਵਾ ਕਿ ਉਸ ਦਾ ਐਸਐਸਪੀ ਦੇ ਨਾਲ ਰਾਬਤਾ ਕਰਵਾਇਆ ਜਾਵੇ ਕਿ ਉਹ ਆਪਣੇ ਪਿਓ ਨੂੰ ਤਾਂ ਕਿ ਜੇਲ੍ਹ ਚੋਂ ਬਾਹਰ ਕਢਵਾ ਸਕੇ। ਸੋ ਬੜੀ ਹੀ ਹੈਰਾਨ ਕਰਨ ਵਾਲੀ ਘਟਨਾ ਹੈ, ਕਿਸ ਤਰੀਕੇ ਦੇ ਨਾਲ ਆਪਣੀ ਹੀ ਧੀ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਪਿਓ ਨੇ, ਉਸਨੇ ਉਸ ਨੂੰ ਨਹਿਰ 'ਚ ਸੁੱਟ ਦਿੱਤਾ ਔਰ ਉਹ ਕਰਿਸ਼ਮਾਈ ਤਰੀਕੇ ਦੇ ਨਾਲ, ਯਾਨੀ ਕਿ ਕਹਿੰਦੇ ਨੇ ਜੀ ਚਮਤਕਾਰ ਵੀ ਹੁੰਦੇ ਨੇ, ਸੋ ਚਮਤਕਾਰ ਤੋਂ ਘੱਟ ਨਹੀਂ ਹੈ ਜਦੋਂ ਇਸ ਧੀ ਦੀ ਜਾਨ ਬਚ ਗਈ ਔਰ ਲਗਭਗ ਢਾਈ ਮਹੀਨੇ ਬਾਅਦ ਹੁਣ ਜਦੋਂ ਹੈ ਬਾਹਰ ਆਈ ਹੈ, ਯਾਨੀ ਕਿ ਮੀਡੀਆ ਦੇ ਸਾਹਮਣੇ ਆਈ ਹੈ। ਇਸ ਨੇ ਤਰਕ ਦਿੱਤਾ ਵਾ ਕਿ ਇਸ ਦੀ ਤਬੀਅਤ ਠੀਕ ਨਹੀਂ ਸੀ ਔਰ ਢਾਈ ਮਹੀਨੇ ਲਗਭਗ ਉਹ ਆਪਣਾ ਇਲਾਜ ਕਰਵਾਉਂਦੀ ਰਹੀ ਹੈ, ਜਿਸ ਕਰਕੇ ਹੁਣ ਉਹ ਮੀਡੀਆ ਦੇ ਜ਼ਰੀਏ ਪੁਲਿਸ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੀ ਹੈ ਔਰ ਚਾਹੁੰਦੀ ਹੈ ਕਿ ਉਸਦੇ ਪਿਓ ਦੀ ਰਿਹਾਈ ਕਰ ਦਿੱਤੀ ਜਾਵੇ। ਸੋ ਹੈਰਾਨ ਕਰਨ ਵਾਲਾ ਮਸਲਾ ਆਪਣੇ ਆਪ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਕੁਦਰਤ ਨੇ ਵੀ ਕਰਿਸ਼ਮਾ ਦਿਖਾਇਆ ਹੈ ਔਰ ਕਹਿੰਦੇ ਨੇ ਜੀ ਇਸੇ ਕਰਕੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਸੋ ਜਦੋਂ ਤੱਕ ਆਈ ਨਾ ਹੋਵੇ ਉਦੋਂ ਤੱਕ ਕੋਈ ਨਹੀਂ ਕਿਸੇ ਨੂੰ ਮਾਰ ਸਕਦਾ। ਇਹ ਸਾਬਤ ਹੋ ਗਿਆ ਕਿਸ ਤਰੀਕੇ ਨਾਲ ਪਿਓ ਨੇ ਆਪਣੀ ਧੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਫੇਰ ਵੀ ਬਚ ਗਈ। ਔਰ ਧੀ ਦਾ ਦਿਲ ਦੇਖੋ ਕਿੱਡਾ ਵੱਡਾ, ਉਹ ਅੱਜ ਵੀ ਆਪਣੇ ਪਿਓ ਨੂੰ ਬਾਹਰ ਕੱਢਣਾ ਚਾਹੁੰਦੀ ਹੈ।